ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਸਵਾਗਤ ਆ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਤੇ। ਤੇ ਯਾਤਰਾ ਆਪਣੀ ਕੰਪਲੀਟ ਹੋ ਗਈ ਸੀ, ਹਜ਼ੂਰ ਸਾਹਿਬ ਆਪਾਂ ਜਾ ਆਏ ਹਾਂ। ਤੇ ਹਜ਼ੂਰ ਸਾਹਿਬ ਤੋਂ ਆਪਾਂ ਘਰੇ ਆ ਗਏ ਸੀਗੇ 21 ਤਰੀਕ ਨੂੰ। 21 ਤਰੀਕ ਦੀ ਸਵੇਰ ਨੂੰ ਆਪਾਂ 7 ਵਜੇ ਨੂੰ ਘਰੇ ਪਹੁੰਚ ਗਏ ਸੀ। ਤੇ ਬਸ ਉਸ ਤੋਂ ਬਾਅਦ ਜਿਹੜੇ ਆਪਣੇ ਕੰਮਕਾਰ ਲਮਕਦੇ ਸੀ ਘਰ ਦੇ, ਉਹ ਕੰਪਲੀਟ ਕੀਤੇ। ਗੱਡੀ ਦੀ ਸਰਵਿਸ ਕਰਾ ਕੇ ਲਿਆਇਆ ਉੱਦਾਂ ਹੀ ਜਾ ਕੇ ਮੈਂ 21 ਤਰੀਕ ਨੂੰ ਸਵੇਰੇ ਘਰੇ ਆਇਆ 7 ਵਜੇ ਨੂੰ ਅਤੇ 7:30 ਵਜੇ ਨੂੰ ਮੈਂ ਸਰਵਿਸ ਕਰਾਉਣ ਨਿਕਲ ਗਿਆ ਸੀ। ਥੱਕੇ ਹਾਰੇ ਹੰਭੇ ਪਏ ਸੀ, ਉਹਦੇ ਕਰਕੇ ਫਿਰ ਮੈਥੋਂ ਉਸ ਦਿਨ ਬਲੌਗ ਵੀ ਸ਼ੂਟ ਨਹੀਂ ਹੋਇਆ ਹੈਗਾ। ਅਤੇ ਜਾ ਕੇ ਉੱਥੇ ਫਿਰ ਮੈਂ ਸੌਂ ਗਿਆ ਵਰਕਸ਼ਾਪ ਦੇ ਵਿੱਚ। ਤਾਂ ਸ਼ਾਮ ਨੂੰ 5 ਵਜੇ ਮੈਨੂੰ ਗੱਡੀ ਰੈਡੀ ਹੋ ਕੇ ਮਿਲੀ ਮੇਰੀ। ਅਤੇ ਉੱਦੇ ਦਾ ਸਾਰਾ ਦਿਨ ਫਿਰ ਮੇਰਾ ਉੱਧਰ ਹੀ ਲੰਘ ਗਿਆ ਗੱਡੀ ਦੀ ਸਰਵਿਸ ਕਰਾਉਂਦੇ ਦਾ। ਅਤੇ ਆਪਾਂ ਤੋਂ ਬਲੌਗ ਸ਼ੂਟ ਨਹੀਂ ਹੋ ਪਾਇਆ ਉੱਦੇ। ਅਤੇ ਉਸ ਤੋਂ ਬਾਅਦ ਫਿਰ ਆ ਕੇ ਦੂਜੇ ਦਿਨ ਮੈਂ ਏਸੀ ਦੇਖਣ ਚਲਾ ਗਿਆ। ਅਤੇ ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਬਹੁਤ ਵਧੀ ਹੋਈ ਸੀ ਉਦੋਂ, ਮੀਂਹ ਦਾ ਕੋਈ ਸੰਭਾਵਨਾ ਹੈ ਨਹੀਂ ਸੀ। ਅਤੇ ਤਾਂ ਕਰਕੇ ਫਿਰ ਮੈਂ ਘਰੇ ਮੰਮੀ ਹੋਰੇ ਕਹਿੰਦੇ ਵੀ ਏਸੀ ਦਾ ਪ੍ਰਬੰਧ ਕਰ। ਫਿਰ ਔਖਾ ਸੌਖਾ ਮੈਂ ਜਾ ਕੇ ਏਸੀ ਦੇਖਣ ਗਿਆ ਤਾਂ ਮੇਰਾ ਸਾਰਾ ਦਿਨ ਉੱਥੇ ਲੰਘ ਗਿਆ ਫਿਰ ਏਸੀ ਦੇਖਦੇ ਦੇ ਹੀ। ਅਤੇ ਬਲੌਗ ਸ਼ੂਟ ਆਪਾਂ ਤੋਂ ਉਸ ਦਿਨ ਵੀ ਨਹੀਂ ਹੋਇਆ। ਫਿਰ ਉਹ ਤੋਂ ਬਾਅਦ ਆਪਾਂ ਅਗਲੇ ਦਿਨ ਏਸੀ ਲਾਉਣ ਵਾਲਾ ਆ ਗਿਆ ਅਤੇ ਏਸੀ ਲਾਉਣ ਵਾਲੇ ਦੀ ਆਪਾਂ ਵੀਡੀਓ ਥੋੜ੍ਹੀ ਬਹੁਤੀ ਸ਼ੂਟ ਕੀਤੀ ਸੀਗੀ ਅਤੇ ਉਹ ਏਸੀ ਲਾ ਗਿਆ ਸੀਗਾ ਆਪਣਾ। ਅਤੇ ਫਿਰ ਉਸ ਤੋਂ ਬਾਅਦ ਉਹ ਬਲੌਗ ਹਾਲੇ ਤੱਕ ਮੇਰੇ ਤੋਂ ਪਿਆ ਨਹੀਂ ਹੈਗਾ। ਮਿਕਸ ਜਿਹੀਆਂ 2-3 ਦਿਨਾਂ ਦੀਆਂ ਵੀਡੀਓ ਮੈਂ ਕੀਤੀਆਂ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ, ਉਹਦਾ ਬਲੌਗ ਥੋੜ੍ਹਾ ਜਿਹਾ ਬਣਾ ਕੇ ਆਪਾਂ ਪਾਵਾਂਗੇ ਜ਼ਰੂਰ ਅਤੇ ਮਿਕਸ ਜਿਹਾ ਪਾਵਾਂਗੇ ਅਤੇ ਦਿਖਾਵਾਂਗੇ ਤੁਹਾਨੂੰ ਏਸੀ ਦੀ ਫਿਟਿੰਗ ਹੁੰਦੀ। ਅਤੇ ਉਹ ਤੋਂ ਬਾਅਦ ਦੇ ਵਿੱਚ ਫਿਰ ਸਾਡਾ ਪਲੈਨ ਬਣ ਗਿਆ ਇੱਥੇ ਲੋਕਲ ਜਾਣ ਦਾ ਵੀ ਚੱਲ ਮਨੀਕਰਨ ਸਾਹਿਬ ਚੱਲ ਕੇ ਆਉਂਦੇ ਹਾਂ। ਫਿਰ ਉਹ ਤੋਂ ਬਾਅਦ ਅਸੀਂ ਇੱਕ ਦਿਨ ਬਾਅਦ ਨਿਕਲ ਗਏ ਆਪਣਾ ਮਨੀਕਰਨ ਸਾਹਿਬ ਦੀ ਤਿਆਰੀ ਕਰਕੇ ਇੱਥੋਂ ਘਰੋਂ। ਅਤੇ ਉੱਧਰ ਜਾ ਕੇ ਜਦੋਂ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਤਾਂ ਉੱਥੋਂ ਅਨੰਦਪੁਰ ਸਾਹਿਬ ਤੋਂ ਸਾਨੂੰ ਖਬਰਾਂ ਸੁਣਨ ਨੂੰ ਇਹ ਮਿਲੀਆਂ ਵੀ ਬੱਦਲ ਫਟਿਆ ਹੋਇਆ ਅਤੇ ਪਾਣੀ ਚੜ੍ਹੇ ਹੋਏ ਨੇ, ਵੀ ਉੱਧਰ ਤੁਸੀਂ ਨਾ ਹੀ ਜਾਵੋ। ਬਹੁਤਿਆਂ ਤੋਂ ਪੁੱਛ ਗਿੱਛ ਕੀਤੀ ਉੱਥੋਂ ਅਸੀਂ ਯਾਤਰੀਆਂ ਤੋਂ, ਆਉਣ ਵਾਲਿਆਂ ਤੋਂ, ਤਾਂ ਉਹਨਾਂ ਨੇ ਸਾਨੂੰ ਤਕਰੀਬਨ ਇਹੀ ਕਿਹਾ ਵੀ ਤੁਸੀਂ ਨਾ ਹੀ ਜਾਓ ਹਾਲੇ। ਫਿਰ ਅਸੀਂ ਅਨੰਦਪੁਰ ਸਾਹਿਬ ਤੋਂ ਵਾਪਸ ਆ ਗਏ ਅਤੇ ਉਸ ਟਾਈਮ ਵੀ ਆਪਾਂ ਨੇ ਬਲੌਗ ਸ਼ੂਟ ਨਹੀਂ ਕੀਤਾ ਹੈਗਾ ਫਿਰ ਭੱਜਾ ਨੱਠੀ ਦੇ ਵਿੱਚ। ਫਿਰ ਰਾਤ ਸਾਨੂੰ ਹਨੇਰਾ ਪੈਣ ਵਾਲਾ ਹੋ ਗਿਆ ਉੱਥੇ ਅਨੰਦਪੁਰ ਸਾਹਿਬ। ਫਿਰ ਅਸੀਂ ਇੱਕ ਰਾਤ ਰਹੇ ਰੋਪੜ ਹੋਟਲ ਦੇ ਵਿੱਚ। ਫਿਰ ਅਗਲੀ ਸਵੇਰ ਅਸੀਂ ਚਲੇ ਗਏ ਆਪਣਾ ਜਲੰਧਰ। ਜਲੰਧਰ ਹੋ ਕੇ ਅਸੀਂ ਉੱਧਰ ਗੱਡੀ ਦੇਖਣੀ ਸੀ, ਗੱਡੀ ਦੇਖ ਕੇ ਭੰਡਾਰੀਗੜ੍ਹ ਬਾਜ਼ਾਰ 'ਤੇ ਜਲੰਧਰ ਹੋ ਕੇ ਲੁਧਿਆਣਾ ਹੋ ਕੇ ਅਸੀਂ ਸ਼ਾਮ ਨੂੰ ਘਰੇ ਪਹੁੰਚੇ ਹਾਂ। ਅਤੇ ਘਰੇ ਪਹੁੰਚ ਕੇ ਫਿਰ ਉਹ ਤੋਂ ਬਾਅਦ ਦੇ ਵਿੱਚ ਕੱਲ੍ਹ ਮੈਨੂੰ ਲੱਗਦਾ ਮੈਂ ਸਾਰਾ ਦਿਨ ਸੁੱਤੇ ਹੀ ਪਿਆ ਰਿਹਾ, ਕੋਈ ਕੰਮ ਕਾਰ ਨਹੀਂ ਹੋਇਆ ਆਪਾਂ ਤੋਂ। ਅਤੇ ਅੱਜ ਹੁਣ ਥੋੜ੍ਹੇ ਜਿਹੇ ਰੈਡੀ ਹੋਏ ਹਾਂ, ਕਿਉਂਕਿ ਆਪਣਾ ਸਕੂਲ ਦੇ ਵਿੱਚ ਬੱਸ ਚਲਾਉਣ ਲੱਗੇ ਹੋਏ ਹਾਂ ਅਤੇ ਉਹਦਾ ਵੀ ਆਪਣਾ ਕੱਲ੍ਹ ਦਾ ਦਿਨ ਹੀ ਰਹਿ ਗਿਆ ਸ਼ਾਇਦ, 1 ਤਰੀਕ ਨੂੰ ਸਕੂਲ ਲੱਗਣੇ ਹੈਗੇ।
ਅਤੇ ਹੁਣ ਦੇਖਦੇ ਹਾਂ, ਅੱਜ ਆਪਾਂ ਬਲੌਗ ਸ਼ੂਟ ਕਰ ਰਹੇ ਹਾਂ ਜਿਹੜਾ ਇਹ ਆਪਣਾ ਹਜ਼ੂਰ ਸਾਹਿਬ ਦੀ ਯਾਤਰਾ ਦੇ ਰਿਲੇਟਡ ਆ। ਕੀ ਖਰਚਾ ਆਇਆ ਆਪਣਾ ਜਾਣ ਅਤੇ ਆਉਣ ਦੇ ਵਿੱਚ, ਕਿਹੜੇ ਰਸਤੇ ਆਪਾਂ ਗਏ ਹਾਂ, ਕਿਹੜੇ ਰਸਤੇ ਆਪਾਂ ਆਏ ਹਾਂ, ਕੀ ਸਾਨੂੰ ਮੁਸ਼ਕਲਾਂ ਆਈਆਂ ਨੇ, ਕੀ ਸਾਨੂੰ ਦਿੱਕਤਾਂ ਆਈਆਂ ਨੇ, ਅਤੇ ਕਿਹੜੇ ਮੌਸਮ ਦੇ ਵਿੱਚ ਆਪਾਂ ਨੂੰ ਹਜ਼ੂਰ ਸਾਹਿਬ ਜਾਣਾ ਚਾਹੀਦਾ, ਕਿਹੜੇ 'ਚ ਨਹੀਂ ਜਾਣਾ ਚਾਹੀਦਾ। ਠੀਕ ਹੈ ਜੀ, ਕੀ ਉੱਥੇ ਸਰਾਵਾਂ ਦੀ ਦਿੱਕਤ ਆ ਰਹੀ ਆ, ਕੀ ਘਾਟ ਵਾਧ ਜੋ ਵੀ ਹੋਊਗੀ, ਆਪਾਂ ਤੁਹਾਨੂੰ ਸਾਰੀ ਇਸ ਬਲੌਗ ਦੇ ਵਿੱਚ ਹੀ ਦੱਸਾਂਗੇ। ਠੀਕ ਆ, ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਅਤੇ ਜਿਹੜੇ ਵੀਰ ਭੈਣ ਭਾਈ ਆਪਣੀ ਵੀਡੀਓ 'ਤੇ ਨਵੇਂ ਨੇ ਤਾਂ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਪੋਰਟ ਜ਼ਰੂਰ ਕਰੋ, ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਅਤੇ ਜਿਹੜੇ ਵੀਰ ਭੈਣ ਭਾਈ ਆਪਣੇ ਵੀਡੀਓ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਆਪਾਂ ਨਵੇਂ ਨਵੇਂ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ, ਵਧੀਆ ਤੋਂ ਵਧੀਆ ਬਲੌਗ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਅਤੇ ਚਲੋ ਹੁਣ ਆਪਾਂ ਤੁਹਾਨੂੰ ਯਾਤਰਾ ਦੇ ਪੂਰੇ ਖਰਚੇ ਪਾਣੀ ਬਾਰੇ ਦੱਸਦੇ ਹਾਂ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਦਾ ਪੂਰਾ ਖਰਚਾ ਅਤੇ ਕੀ ਕੀ ਆਪਾਂ ਨੂੰ ਪਰੇਸ਼ਾਨੀਆਂ ਦਿੱਕਤਾਂ ਆਈਆਂ, ਕਿਹੋ ਜਿਹਾ ਮੌਸਮ ਆ, ਕਿਹੋ ਜਿਹੇ ਮੌਸਮ 'ਚ ਜਾਣਾ ਚਾਹੀਦਾ, ਕਿਹੋ ਜਿਹੇ 'ਚ ਨਹੀਂ ਜਾਣਾ ਚਾਹੀਦਾ, ਅਤੇ ਕੀ ਕੀ ਆਪਾਂ ਨੂੰ ਰਸਤੇ 'ਚ ਪਰੇਸ਼ਾਨੀਆਂ ਆਈਆਂ ਨੇ, ਉਹ ਸਾਰਾ ਕੁਛ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਹੁਣ। ਅਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਹਰਿਆਣੇ ਦੇ ਵਿੱਚ ਗੁਰਦੁਆਰਾ ਸਾਹਿਬ ਆ, ਇਤਿਹਾਸਕ ਗੁਰਦੁਆਰਾ ਸਾਹਿਬ, ਜਿੱਥੇ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵਾਰ ਆ। ਉੱਥੇ ਜਿਹੜੀਆਂ ਸੰਗਤਾਂ ਵੀ ਹਜ਼ੂਰ ਸਾਹਿਬ ਜਾਂਦੀਆਂ ਨੇ ਦਰਸ਼ਨ ਦੀਦਾਰੇ ਕਰਨ, ਉਹਨਾਂ ਨੂੰ ਧਮਤਾਨ ਸਾਹਿਬ ਮੱਥਾ ਟੇਕਣਾ ਜ਼ਰੂਰੀ ਆ। ਉੱਥੋਂ ਯਾਤਰਾ ਸਫਲ ਮੰਨੀ ਜਾਂਦੀ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ। ਅਤੇ ਉੱਥੇ ਮੱਥਾ ਟੇਕ ਕੇ ਆਪਾਂ ਫਿਰ ਅਗਲੇ ਯਾਤਰਾ ਲਈ ਚਾਲੇ ਪਾਉਂਦੇ ਹੁੰਦੇ ਹਾਂ ਹਰ ਸਾਲ। ਅਤੇ ਇਸ ਵਾਰ ਆਪਾਂ ਜੂਨ ਦੇ ਵਿੱਚ ਜਾ ਕੇ ਆਏ ਹਾਂ। ਉਦੋਂ ਵੀ ਆਪਾਂ ਸ੍ਰੀ ਆਪਣਾ ਧਮਤਾਨ ਸਾਹਿਬ ਮੱਥਾ ਟੇਕ ਕੇ ਹੀ ਨਿਕਲੇ ਸੀ ਆਪਾਂ ਅਗਾਂਹ। ਅਤੇ ਹੁਣ ਤੁਹਾਨੂੰ ਮੈਂ ਦੱਸਦਾ ਜੀ ਕੀ ਕੀ ਰੂਟ ਮੈਪ ਹੈ ਇਹਦਾ। ਪਹਿਲਾਂ ਮੈਂ ਤੁਹਾਨੂੰ ਰੂਟ ਮੈਪ ਦੱਸੂੰਗਾ ਸਾਰਾ, ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਕਿੰਨਾ ਸਾਡਾ ਜਾਣ ਦਾ ਅਤੇ ਆਉਣ ਦਾ ਡੀਜ਼ਲ ਲੱਗਿਆ ਅਤੇ ਕੀ ਕੀ ਸਾਡੇ ਟੋਲ ਪਲਾਜ਼ੇ ਲੱਗੇ ਨੇ, ਸਟੈਪ ਬਾਏ ਸਟੈਪ ਦੱਸੂੰਗਾ ਸਾਰਾ ਕੁਛ। ਚਲੋ ਹੁਣ ਇੱਥੋਂ ਆਪਾਂ ਪਿੰਡ ਹੇੜੀਕਿਆਂ ਤੋਂ ਆਪਾਂ ਤੁਰੇ ਸੀਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਲਈ। ਇੱਥੋਂ ਅਸੀਂ ਰੂਟ ਕੀਤਾ ਸੀ, ਸਾਡੇ ਪਿੰਡ ਤੋਂ ਤੁਰ ਕੇ ਅਸੀਂ ਨਿਕਲੇ ਜੀ ਸੰਗਰੂਰ, ਸੰਗਰੂਰ ਤੋਂ ਪਾਤੜਾਂ, ਪਾਤੜਾਂ ਤੋਂ ਮੂਨਕ ਵਾਲੀ ਸੜਕ ਹੋ ਕੇ ਪਿੰਡਾਂ ਵਿੱਚ ਦੀ ਧਮਤਾਨ ਸਾਹਿਬ ਨੂੰ ਜਾਂਦਾ ਗਾ, 20-25 ਕਿਲੋਮੀਟਰ ਦਾ ਰਸਤਾ। ਥੋੜ੍ਹੀ ਸੜਕ ਉੱਥੋਂ ਟੁੱਟੀ ਵੀ ਹੋਈ ਆ। ਠੀਕ ਹੈ, ਜੇ ਕਿਸੇ ਨੇ ਆਉਣਾ ਪੰਜਾਬ ਦੇ ਵਿੱਚੋਂ ਤਾਂ ਉਹ ਪਾਤੜਾਂ ਆਊਗਾ, ਪਾਤੜਾਂ ਆਉਣ ਤੋਂ ਬਾਅਦ ਜੀਂਦ ਹੋ ਕੇ ਵੀ ਨਿਕਲ ਸਕਦਾ, ਉਹ ਰਸਤਾ ਸਾਫ਼ ਆ, ਸੜਕ ਸਾਫ਼ ਆ ਧਮਤਾਨ ਸਾਹਿਬ ਨੂੰ ਜਾਣ ਲਈ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਧਮਤਾਨ ਸਾਹਿਬ ਪਹੁੰਚ ਜਾਂਦੇ ਹਾਂ, ਮੱਥਾ ਟੇਕ ਕੇ, ਦਰਸ਼ਨ ਦੀਦਾਰੇ ਕਰਕੇ ਉੱਥੋਂ ਨਿਕਲਦੇ ਹਾਂ, ਤਾਂ ਉੱਥੋਂ ਦੋ ਆਪਸ਼ਨਾਂ ਨੇ ਆਪਣੇ ਕੋਲੇ। ਜਿਹਦੇ ਕੋਲੇ ਗੱਡੀਆਂ ਡਾਊਨ ਮਾਡਲ ਨੇ, ਉਹ ਤਾਂ ਜਾਣ ਕਰਨਾਲ, ਸ਼ਾਮਲੀ, ਮੇਰਠ, ਅਲੀਗੜ੍ਹ ਹੋ ਕੇ ਸਿੱਧਾ ਆਗਰੇ ਨੂੰ। ਠੀਕ ਹੈ ਜੀ, ਇਹ ਦਿੱਲੀ ਦੇ ਬਾਹਰ ਬਾਹਰ ਰਸਤਾ ਨਿਕਲ ਜਾਂਦਾ ਪੂਰਾ, ਫਸਟ ਕਲਾਸ ਹਾਈਵੇ ਰੋਡ ਆ।
ਅਤੇ ਜਿਹੜੇ ਵੀਰਾਂ ਕੋਲ ਗੱਡੀਆਂ ਉੱਚਾ ਮਾਡਲ ਨੇ, 20, 22, 21 ਮਾਡਲ ਹੈਗੀਆਂ ਨੇ ਗੱਡੀਆਂ, ਉਹ ਦਿੱਲੀ ਹੋ ਕੇ ਵੀ ਜਾ ਸਕਦੇ ਨੇ, ਦਿੱਲੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰ ਸਕਦੇ ਨੇ, ਠੀਕ ਹੈ ਜੀ। ਕਿਉਂਕਿ ਮੇਰੇ ਕੋਲ ਗੱਡੀ ਡਾਊਨ ਮਾਡਲ ਆ, ਮੈਂ 12 ਮਾਡਲ ਗੱਡੀ ਆ ਮੇਰੇ ਕੋਲ, ਇਸ ਕਰਕੇ ਮੈਂ ਬਾਹਰ ਬਾਹਰ ਹੋ ਕੇ ਨਿਕਲ ਜਾਂਦਾ ਅਤੇ ਫਿਰ ਦਿੱਲੀ ਦੇ ਇੱਕ ਦੋ ਗੁਰਦੁਆਰਾ ਸਾਹਿਬ ਨੇ ਇਤਿਹਾਸਕ, ਉਹ ਆਪਣੇ ਦਰਸ਼ਨ ਕਰਨ ਕਨੀ ਰਹਿ ਜਾਂਦੇ ਨੇ। ਅਤੇ ਤੁਸੀਂ ਦੋਏ ਰੂਟ ਮੈਪ ਕਰ ਸਕਦੇ ਹੋ, ਜਿਹਨੂੰ ਦਿੱਲੀ ਪੈਂਦਾ ਉਹ ਦਿੱਲੀ ਵਿੱਚ ਦੀ ਜਾ ਸਕਦਾ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ, ਨਹੀਂ ਤਾਂ ਜਿਹੜਾ ਰੂਟ ਮੈਂ ਤੁਹਾਨੂੰ ਦੱਸਿਆ ਹੈਗਾ, ਧਮਤਾਨ ਸਾਹਿਬ ਤੋਂ ਕਰਨਾਲ, ਸ਼ਾਮਲੀ, ਮੇਰਠ, ਅਲੀਗੜ੍ਹ ਹੋ ਕੇ ਸਿੱਧਾ ਆਗਰਾ ਪਹੁੰਚ ਜਾਂਦੇ ਆਪਾਂ, ਠੀਕ ਹੈ ਜੀ। ਅਤੇ ਆਗਰੇ ਤੋਂ ਜਦੋਂ ਚੱਲਦੇ ਹਾਂ, ਫਿਰ ਆਗਰੇ ਆਪਾਂ ਸਟੇਅ ਕਰ ਸਕਦੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਆ ਇਹ, ਉੱਥੇ ਜਾ ਕੇ ਆਪਾਂ ਸਟੇਅ ਕਰ ਸਕਦੇ ਹਾਂ ਗੁਰਦੁਆਰਾ ਦੁੱਖ ਨਿਵਾਰਨ, ਠੀਕ ਹੈ ਜੀ। ਗੁਰੂ ਕਾ ਤਾਲ ਇਹ ਨਾਮ ਆ ਗੁਰਦੁਆਰਾ ਸਾਹਿਬ ਦਾ, ਉੱਥੇ ਜਾ ਕੇ ਆਪਾਂ ਆਗਰੇ ਸਟੇਅ ਕਰ ਸਕਦੇ ਹਾਂ। ਅਗਲੇ ਦਿਨ ਜਦੋਂ ਆਪਾਂ ਚੱਲਣਾ ਆਗਰੇ ਤੋਂ, ਫਿਰ ਆਪਾਂ ਨੇ ਜਾਣਾ ਗਾ ਧੌਲਪੁਰ, ਧੌਲਪੁਰ ਤੋਂ ਮਰੀਨਾ, ਮਰੀਨਾ ਤੋਂ ਗਵਾਲੀਅਰ, ਗਵਾਲੀਅਰ ਜਾ ਕੇ ਕਿਲ੍ਹਾ ਵੀ ਬਣਿਆ ਹੋਇਆ ਹੈਗਾ ਪਹਾੜੀ ਦੇ ਉੱਤੇ, ਗੁਰਦੁਆਰਾ ਵੀ ਆ ਪਹਾੜੀ ਦੇ ਉੱਤੇ, ਦਾਤਾ ਬੰਦੀ ਛੋੜ ਗੁਰਦੁਆਰਾ ਸਾਹਿਬ ਆ, ਕਿਲ੍ਹੇ ਤੋਂ ਥੋੜ੍ਹੀ ਜਿਹੀ ਦੂਰੀ 'ਤੇ ਆ। ਇਹ ਪਹਾੜੀ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਗਵਾਲੀਅਰ 'ਚ। ਇਹ 127 ਕਿਲੋਮੀਟਰ ਪੈਂਦਾ ਆਪਾਂ ਨੂੰ ਗਵਾਲੀਅਰ ਆਗਰੇ ਤੋਂ, ਠੀਕ ਹੈ ਜੀ। ਅਤੇ ਇਹ ਜਦੋਂ ਆਪਾਂ ਆਗਰੇ ਤੋਂ ਜਾਣਾ ਧੌਲਪੁਰ, ਧੌਲਪੁਰ ਤੋਂ ਮਰੀਨਾ, ਮਰੀਨੇ ਤੋਂ ਗਵਾਲੀਅਰ, ਉੱਥੇ ਆਪਾਂ ਸਟੇਅ ਕਰ ਸਕਦੇ ਹਾਂ ਇੱਕ ਦਿਨ। ਅਤੇ ਉੱਥੋਂ ਸਟੇਅ ਕਰਕੇ ਅਗਲੇ ਦਿਨ ਜਦੋਂ ਆਪਾਂ ਚੱਲਣਾ ਤਾਂ ਉੱਥੋਂ ਆਪਾਂ ਇੰਦੌਰ ਨੂੰ ਜਾਣਾ। ਅਤੇ ਇੰਦੌਰ ਦਾ ਜਿਹੜਾ ਸਾਡਾ ਰੂਟ ਮੈਪ ਰਿਹਾ ਗਾ, ਉਹ ਰਿਹਾ ਗਾ, ਅਸੀਂ ਗਵਾਲੀਅਰ ਤੋਂ ਚੱਲ ਕੇ ਗਏ ਹਾਂ ਸ਼ਿਵਪੁਰੀ, ਸ਼ਿਵਪੁਰੀ ਤੋਂ ਗਏ ਹਾਂ ਆਪਣਾ ਗੁਨਾ, ਗੁੰਨੇ ਤੋਂ ਬਿਉਰਾ, ਬਿਉਰੇ ਤੋਂ ਦਿਵਾਸ, ਦਿਵਾਸ ਤੋਂ ਇੰਦੌਰ, ਠੀਕ ਹੈ ਜੀ। ਇਹ ਸਾਡਾ ਰੂਟ ਮੈਪ ਰਿਹਾ ਗਵਾਲੀਅਰ ਤੋਂ ਇੰਦੌਰ ਤੱਕ ਦਾ। ਅਤੇ ਇੰਦੌਰ ਜਾ ਕੇ ਫਿਰ ਗੁਰਦੁਆਰਾ ਗੁਰੂ ਨਾਨਕ ਬੁੰਗਾ ਸਾਹਿਬ ਆ, ਉੱਥੇ ਜਾ ਕੇ ਤੁਸੀਂ ਸਟੇਅ ਕਰ ਸਕਦੇ ਹੋ। ਗੁਰਦੁਆਰਾ ਠੀਕ ਆ, ਛੋਟਾ, ਪਰ ਕਮਰਿਆਂ ਦੀ ਸੁਵਿਧਾ ਹੈਗੀ, ਮਿਲ ਜਾਂਦੀ ਆ ਉੱਥੇ। ਨੋਰਮਲ ਕਮਰੇ ਨੇ, ਕੂਲਰ ਕਾਲਰ ਵਗੈਰਾ ਲੱਗੇ ਹੋਏ ਮਿਲ ਜਾਂਦੇ ਨੇ। ਅਤੇ ਜਦੋਂ ਅਸੀਂ ਉੱਥੋਂ ਚੱਲਣਾ ਗਾ ਅਗਲੇ ਦਿਨ, ਉੱਥੇ ਇੰਦੌਰ ਸਟੇਅ ਕਰਕੇ ਅਗਲੇ ਦਿਨ ਦੇ ਜਦੋਂ ਚਾਲੇ ਪਾਉਣੇ ਆ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ, ਉਹ ਚਾਲੇ ਪਾਉਣੇ ਆ ਜੀ ਅਸੀਂ ਆਪਣਾ ਖੰਡਵਾ ਰੋਡ ਉੱਤੋਂ ਦੀ ਹੋ ਕੇ, ਠੀਕ ਹੈ ਜੀ, ਹਜ਼ੂਰ ਸਾਹਿਬ ਲਈ। ਅਤੇ ਖੰਡਵਾ ਰੋਡ ਹੋ ਕੇ ਅਸੀਂ ਇੰਦੌਰ ਤੋਂ ਜਦੋਂ ਚਾਲੇ ਪਾਉਣੇ ਆ, ਇੰਦੌਰ ਤੋਂ ਚੱਲ ਕੇ ਮੈਂ ਤੁਹਾਨੂੰ ਰੂਟ ਦੱਸਦਾ ਹੁਣ। ਇੰਦੌਰ ਤੋਂ ਚੱਲ ਕੇ ਸਾਨੂੰ ਜਿਹੜੇ ਜਿਹੜੇ ਸ਼ਹਿਰ ਪੈਣੇ ਆ, ਉਹ ਪੈਣੇ ਆ ਛੋਟੇ ਛੋਟੇ ਸ਼ਹਿਰ, ਕਸਬੇ ਜਿਹੇ ਆਉਣਗੇ ਇਹ MP ਦੇ ਵਿੱਚ ਜਾ ਕੇ। ਅਤੇ ਇਹ ਇੰਦੌਰ ਤੋਂ ਜਦੋਂ ਚੱਲਣਾ ਆਪਾਂ ਨੇ, ਇੰਦੌਰ ਤੋਂ ਆਊਗਾ ਬੜਵਾਹ, ਬੜਵਾਹ ਤੋਂ ਆਊਗਾ ਸੇਗਾਉਂ, ਸੇਗਾਉਂ ਤੋਂ ਆਊਗਾ ਬੋਰਗਾਉਂ ਬਜ਼ੁਰਗ, ਬੋਰਗਾਉਂ ਬਜ਼ੁਰਗ ਤੋਂ ਬਾਅਦ ਆਊਗਾ ਬੁਰਹਾਨਪੁਰ। ਇਹ 200, 225 ਤੋਂ 250 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਾ ਕੇ ਆਊਗਾ ਬੁਰਹਾਨਪੁਰ। ਬੁਰਹਾਨਪੁਰ ਗੁਰਦੁਆਰਾ ਸਾਹਿਬ ਆ, ਬੜੀ ਸੰਗਤ।
ਤੁਸੀਂ ਇੰਦੌਰ ਤੋਂ ਸਵੇਰੇ ਸਾਝਰੇ 3-4 ਵਜੇ ਹਨੇਰੇ ਹਨੇਰੇ ਚੱਲ ਸਕਦੇ ਹੋ। ਚੱਲ ਕੇ ਤੁਸੀਂ ਦਿਨ ਚੜ੍ਹਦੇ ਨੂੰ 8 ਵਜੇ ਨੂੰ, 9 ਵਜੇ ਨੂੰ ਤੁਸੀਂ ਤਕਰੀਬਨ ਬੁਰਹਾਨਪੁਰ ਪਹੁੰਚ ਜਾਓਗੇ। ਠੀਕ ਹੈ ਜੀ। ਬੁਰਹਾਨਪੁਰ ਪਹੁੰਚ ਕੇ ਗੁਰਦੁਆਰਾ ਬੜੀ ਸੰਗਤ ਦੇ ਦਰਸ਼ਨ ਕਰਿਓ। ਦਰਸ਼ਨ ਮੇਲੇ ਕਰਕੇ ਉੱਥੇ ਲੰਗਰ ਪ੍ਰਸ਼ਾਦਾ ਪਾਣੀ ਛਕ ਕੇ ਤੁਸੀਂ ਅਗਲੀ ਯਾਤਰਾ ਲਈ ਚਾਲੇ ਪਾ ਸਕਦੇ ਹੋ। ਠੀਕ ਹੈ ਜੀ। ਅਤੇ ਬੁਰਹਾਨਪੁਰ ਤੋਂ ਜਦੋਂ ਤੁਸੀਂ ਚੱਲੋਗੇ, ਫਿਰ ਅੱਗੇ ਆਊਗਾ ਬੁਰਹਾਨਪੁਰ ਤੋਂ ਆਊਗਾ ਮੁਕਤਾਈ ਨਗਰ, ਮੁਕਤਾਈ ਨਗਰ ਤੋਂ ਆਊਗਾ ਮਲਕਾਪੁਰ, ਮਲਕਾਪੁਰ ਤੋਂ ਅੱਗੇ ਆਊ ਨਾਂਦਰਾ, ਨਾਂਦਰਾ ਤੋਂ ਅੱਗੇ ਆਊ ਖਾਮਗਾਓਂ, ਖਾਮਗਾਓਂ ਤੋਂ ਅੱਗੇ ਬਾਲਾਪੁਰ, ਬਾਲਾਪੁਰ ਤੋਂ ਬਾੜੇਗਾਓਂ, ਬਾੜੇਗਾਓਂ ਤੋਂ ਪਤੂਰ, ਪਤੂਰ ਤੋਂ ਮਾਲੇਗਾਓਂ ਜਹਾਂਗੀਰ। ਠੀਕ ਆ। ਮਾਲੇਗਾਓਂ ਜਹਾਂਗੀਰ ਤੋਂ ਹੋ ਕੇ ਵਾਸਿਮ, ਵਾਸਿਮ ਤੋਂ ਹਿੰਗੋਲੀ, ਹਿੰਗੋਲੀ ਤੋਂ ਕਠਮਨੂਰੀ, ਕਠਮਨੂਰੀ ਤੋਂ ਅਰਦਾਪੁਰ, ਅਰਦਾਪੁਰ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਇਹ ਰੂਟ ਮੈਪ ਹੈ ਸਾਡਾ ਇੰਦੌਰ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ। ਠੀਕ ਹੈ ਜੀ। ਅਤੇ ਇਸੇ ਰਸਤੇ ਹੁੰਦੇ ਹੋਏ ਅਸੀਂ ਹਜ਼ੂਰ ਸਾਹਿਬ ਪਹੁੰਚੇ ਸੀ। ਇਹ ਸਾਡਾ ਟੋਟਲ ਸਫ਼ਰ ਸੀਗਾ ਜਿਹੜਾ, ਉਹ ਸਾਨੂੰ ਪੈ ਗਿਆ ਸੀਗਾ ਪੂਰਾ 1800 ਕਿਲੋਮੀਟਰ। ਅਤੇ 1800 ਕਿਲੋਮੀਟਰ ਏਰੀਏ ਦੇ ਵਿੱਚ ਸਾਡਾ ਜਿਹੜਾ ਡੀਜ਼ਲ ਲੱਗਿਆ ਸੀਗਾ, ਪਹਿਲੀ ਟੈਂਕੀ ਅਸੀਂ ਭਰਾਈ ਸੀਗੀ, 3160 ਰੁਪਇਆ ਸਾਡਾ ਡੀਜ਼ਲ ਪਿੰਡੋਂ ਪਿਆ ਸੀਗਾ। ਅਤੇ ਉਸ ਤੋਂ ਬਾਅਦ ਦੂਜੀ ਟੈਂਕੀ ਅਸੀਂ ਭਰਾਈ ਸੀ ਜਾ ਕੇ ਜਿਹੜੀ, ਉਹ ਗਵਾਲੀਅਰ ਭਰਾਈ ਸੀ। ਗਵਾਲੀਅਰ ਬਿਲਕੁਲ ਗੁਰਦੁਆਰਾ ਸਾਹਿਬ ਦੇ ਨੇੜੇ ਜਾ ਕੇ, 1-2 ਕਿਲੋਮੀਟਰ ਪਿੱਛੋਂ ਜਮਾਂ ਐਨ ਸੰਨ 'ਚ ਜਾ ਕੇ ਅਸੀਂ ਟੈਂਕੀ ਭਰਾਈ ਆ। ਉਹ ਭਰੀ ਆ ਸਾਡੀ ਦੂਜੀ ਟੈਂਕੀ 3599 ਰੁਪਈਆਂ ਦੀ ਗਵਾਲੀਅਰ ਜਾ ਕੇ। ਪਿੰਡੋਂ ਚੱਲ ਕੇ ਪਹਿਲੀ ਟੈਂਕੀ ਗਵਾਲੀਅਰ ਤੱਕ ਲੱਗ ਗਈ ਸਾਡੀ ਡੀਜ਼ਲ ਦੀ। ਫਿਰ ਦੂਜੀ ਟੈਂਕੀ ਅਸੀਂ ਗਵਾਲੀਅਰ ਤੋਂ ਭਰਾਈ ਆ 3599 ਰੁਪਈਆਂ ਦੀ। ਠੀਕ ਹੈ ਜੀ। ਅਤੇ ਦੂਜੀ ਟੈਂਕੀ ਭਰਾ ਕੇ ਅਸੀਂ ਗਵਾਲੀਅਰ ਤੋਂ ਇੰਦੌਰ ਪਹੁੰਚੇ, ਇੰਦੌਰ ਤੋਂ ਅਸੀਂ ਬੁਰਹਾਨਪੁਰ ਪਹੁੰਚੇ, ਬੁਰਹਾਨਪੁਰ ਤੋਂ 100 ਕਿਲੋਮੀਟਰ ਅੱਗੇ ਲੰਘ ਕੇ ਫਿਰ ਅਸੀਂ ਤੀਜੀ ਟੈਂਕੀ ਭਰਾਈ ਆ ਜਿਹੜੀ, ਉਹ ਭਰਾਈ ਆ 3531 ਰੁਪਈਆਂ ਦੀ। ਠੀਕ ਹੈ ਜੀ। 3531 ਰੁਪਈਆਂ ਦੀ ਡੀਜ਼ਲ ਦੀ ਟੈਂਕੀ ਤੀਜੀ ਭਰਾ ਕੇ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚੇ ਹਾਂ। ਅੱਗੇ 250, 250, 300 ਕਿਲੋਮੀਟਰ ਚੱਲ ਕੇ ਫਿਰ ਅਸੀਂ ਹਜ਼ੂਰ ਸਾਹਿਬ ਲੋਕਲ ਜਾ ਕੇ ਬਾਜ਼ਾਰ ਦੇ ਵਿੱਚ ਟੈਂਕੀ ਭਰਾਈ ਆ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਕੇ ਉੱਥੇ ਸਾਡਾ ਪਿਆ 1326 ਰੁਪਏ ਦਾ ਡੀਜ਼ਲ। ਕਹਿਣ ਦਾ ਭਾਵ ਵੀ ਦੋ ਟੈਂਕੀਆਂ ਸਾਡੀਆਂ ਪਿੰਡੋਂ ਚੱਲ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਲਈ ਦੋ ਟੈਂਕੀਆਂ ਸਾਡੀਆਂ ਪਿੰਡੋਂ ਚੱਲ ਕੇ ਫੁੱਲ ਲੱਗ ਗਈਆਂ ਅਤੇ 1326 ਰੁਪਏ ਦਾ ਡੀਜ਼ਲ ਸਾਡਾ ਉੱਪਰ ਲੱਗ ਗਿਆ। ਠੀਕ ਹੈ ਜੀ। ਅਤੇ ਉਦੋਂ ਬਾਅਦ ਜਿਹੜੇ ਆਪਾਂ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਆ, ਨਾਨਕ ਝੀਰੇ ਗਏ ਆਂਗੇ, ਇੱਧਰ ਭਗਤ ਨਾਮਦੇਵ ਦੇ ਦਰਸ਼ਨ ਕਰਨ ਗਏ ਆਂਗੇ, ਘਰ ਦੇ ਉਹਦੇ ਮੰਦਰ ਦੇ। ਠੀਕ ਆ। ਅਤੇ ਲੋਕਲ ਗੁਰਦੁਆਰਾ ਸਾਹਿਬ ਘੁੰਮੇ ਨੇ, ਹੋਰ ਬਾਜ਼ਾਰ ਘੁੰਮੇ ਨੇ। ਉਹ ਸਾਡੀ ਕਮ ਸੇ ਕਮ 700 ਕਿਲੋਮੀਟਰ ਗੱਡੀ ਲੋਕਲ ਚੱਲ ਗਈ ਅਤੇ 700 ਕਿਲੋਮੀਟਰ ਦੇ ਵਿੱਚ ਸਾਡੀ ਇੱਕ ਟੈਂਕੀ ਫੁੱਲ ਉੱਥੇ ਡੀਜ਼ਲ ਦੀ ਲੱਗ ਗਈ।
ਠੀਕ ਹੈ ਜੀ। ਇਹ ਸਾਡਾ ਇੱਥੋਂ ਪਿੰਡ ਤੋਂ ਲੈ ਕੇ ਹਜ਼ੂਰ ਸਾਹਿਬ ਪਹੁੰਚਣ ਤੱਕ ਅਤੇ ਹਜ਼ੂਰ ਸਾਹਿਬ ਦੀ ਲੋਕਲ ਯਾਤਰਾ ਕਰਨ ਤੱਕ ਦਾ ਖਰਚਾ ਹੈਗਾ, ਠੀਕ ਹੈ, ਜਿਹੜਾ ਕਿ ਚਾਰ ਟੈਂਕੀਆਂ 'ਚ ਕੰਪਲੀਟ ਹੋਇਆ ਗਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਸਾਡੀ ਜਿਹੜੀ ਸੀਗੀ ਟੋਲ ਪਲਾਜ਼ੇ, ਉਹ ਤੁਹਾਨੂੰ ਮੈਂ ਦੱਸਦਾ ਵੀ ਟੋਲ ਪਲਾਜ਼ੇ ਕਿੰਨੇ ਲੱਗੇ ਨੇ। ਚਲੋ ਟੋਲ ਪਲਾਜ਼ੇ ਆਪਾਂ ਮਗਰੋਂ ਦੱਸਾਂਗੇ, ਸਾਰੇ ਟੋਟਲੀ ਦੱਸਾਂਗੇ ਵੀ ਆਪਾਂ, ਕਿਉਂਕਿ ਆਪਾਂ ਗਏ ਵੀ ਉਹੀ ਰੂਟ ਆ, ਆਏ ਵੀ ਉਹੀ ਰੂਟ ਆ, ਆਪਾਂ ਟੋਟਲ ਦੱਸ ਦਾਂਗੇ ਵੀ ਇਸ ਰੂਟ ਦੇ ਉੱਤੇ ਸਾਡੇ ਕਿੰਨੇ ਟੋਲ ਪਲਾਜ਼ੇ ਲੱਗੇ ਨੇ। ਅਤੇ ਹੁਣ ਆ ਗਈ ਯਾਤਰਾ ਆਪਣੀ ਵਾਪਸੀ ਦੀ, ਠੀਕ ਹੈ ਜੀ। ਵਾਪਸੀ ਦੀ ਯਾਤਰਾ ਵੀ ਆਪਾਂ ਇਸੇ ਰੂਟ ਤੋਂ ਹੀ ਕੀਤੀ ਹੈ ਸਾਰੀ ਦੀ ਸਾਰੀ। ਅਤੇ ਜਿਹੜੀ ਆਪਾਂ ਵਾਪਸੀ ਦੀ ਖਾਲੀ ਟੈਂਕੀ ਭਰਾ ਕੇ ਆਪਾਂ ਤੁਰੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ, ਉਹ ਭਰਾਈ ਆਪਾਂ 3496 ਰੁਪਈਆਂ ਦੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਟੈਂਕੀ ਭਰਾਈ ਆ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਚੱਲ ਕੇ ਆਪਾਂ ਬਿਉਰਾ ਆ ਗਏ ਸੀ। ਬਿਉਰਾ ਤੋਂ 100, 125 ਕਿਲੋਮੀਟਰ ਇੱਧਰ ਗੁਨਾ ਵੱਲ ਨੂੰ ਲੰਘ ਕੇ, ਗਵਾਲੀਅਰ ਵੱਲ ਨੂੰ ਲੰਘ ਕੇ ਆਪਾਂ 100 ਕਿਲੋਮੀਟਰ ਲੰਘ ਆਏ ਸੀਗੇ ਬਿਉਰਾ ਤੋਂ ਤਕਰੀਬਨ। ਉੱਥੇ ਆ ਕੇ ਆਪਾਂ 3400 ਰੁਪਏ ਦੀ ਦੂਜੀ ਟੈਂਕੀ ਫੁੱਲ ਕਰਾਈ ਆ ਕਾਰ ਦੀ। ਅਤੇ ਦੂਜੀ ਟੈਂਕੀ ਫੁੱਲ ਕਰਾ ਕੇ ਆਪਾਂ ਫਿਰ ਗਵਾਲੀਅਰ ਹੁੰਦੇ ਹੋਏ, ਆਗਰਾ ਹੁੰਦੇ ਹੋਏ, ਉਹੀ ਰੂਟ ਸੇ ਆਪਣਾ ਅਲੀਗੜ੍ਹ ਮੇਰਠ ਵਾਲਾ ਹੁੰਦੇ ਹੋਏ ਆ ਕੇ ਆਪਾਂ ਕਰਨਾਲ 2000 ਰੁਪਏ ਦਾ ਡੀਜ਼ਲ ਪਵਾਇਆ। ਉਹ 2000 ਰੁਪਏ ਦਾ ਡੀਜ਼ਲ ਪਵਾ ਕੇ ਆਪਾਂ ਘਰੇ ਪਹੁੰਚੇ ਹਾਂ। ਉਹਦੇ ਵਿੱਚੋਂ ਬਲਕਿ 1000, 1200, 1000, 1200 ਦਾ ਡੀਜ਼ਲ ਗੱਡੀ ਦੇ ਵਿੱਚ ਬਚ ਗਿਆ ਸੀ, ਠੀਕ ਹੈ ਜੀ। ਇਹ ਆਪਣਾ ਆਉਣ ਦਾ ਅਤੇ ਜਾਣ ਦਾ ਡੀਜ਼ਲ ਲੱਗਿਆ। ਇਹਨੂੰ ਤੁਸੀਂ ਇਨਕਲੂਡ ਕਰ ਲਿਓ, ਜੋੜ ਲਿਓ ਵੀ ਕਿੰਨੇ ਦਾ ਲੱਗ ਗਿਆ। ਜਿਹੜਾ ਮੈਂ ਜੋੜਿਆ ਗਿਆ, ਸਾਡਾ ਡੀਜ਼ਲ ਆਉਣ ਜਾਣ ਦਾ ਲੱਗਿਆ ਗਾ ਜਿਹੜਾ, ਉਹ ਲੱਗ ਗਿਆ ਸਾਡਾ ਡੀਜ਼ਲ ਇਸ ਰੂਟ ਦੇ ਉੱਤੇ 19,500 ਦਾ। 500-400 ਇੱਧਰ ਵੀ ਹੋ ਸਕਦਾ, ਤੁਹਾਡੀਆਂ ਗੱਡੀਆਂ ਵੱਡੀਆਂ ਨੇ, ਐਵਰੇਜ ਘੱਟ ਦਿੰਦੀਆਂ ਨੇ, ਕੀ ਗੱਲਬਾਤ ਆ, ਉਹ ਤੁਹਾਡਾ 1000, 2000 ਫਰਕ ਪੈ ਸਕਦਾ। ਇਹ ਸਾਰੀ ਯਾਤਰਾ ਸਾਡੀ ਏਸੀ ਲਾ ਕੇ ਨਿਕਲੀ ਆ ਗੱਡੀ ਦੀ, ਏਸੀ ਚੱਲਦਾ ਰਿਹਾ ਸਾਡਾ, 20 ਪਲੱਸ ਐਵਰੇਜ ਦਿੱਤੀ ਹੈ ਮੇਰੀ ਗੱਡੀ ਨੇ, ਠੀਕ ਹੈ ਜੀ। ਅਤੇ ਜਿਹੜੇ ਇਸ ਰੂਟ ਦੇ ਉੱਤੋਂ ਅਪ ਡਾਊਨ ਦੇ ਜਾਣ ਆਉਣ ਦੇ ਟੋਲ ਪਲਾਜ਼ੇ ਲੱਗੇ ਨੇ ਸਾਡੇ, ਉਹ ਲੱਗੇ ਨੇ ਸਾਡੇ ਟੋਲ ਪਲਾਜ਼ੇ ਘੱਟੋ ਘੱਟ 4690 ਰੁਪਈਏ ਦੇ, 4700 ਹੀ ਲਾ ਲਓ ਤੁਸੀਂ, 4700 ਰੁਪਇਆ ਸਾਡਾ ਅਪ ਡਾਊਨ ਦਾ ਟੋਲ ਪਲਾਜ਼ਾ ਲੱਗ ਗਿਆ। ਘੱਟ ਵੱਧ ਵੀ ਸਕਦਾ, ਰੇਟ ਘੱਟ ਵੱਧ ਹੋ ਸਕਦੇ ਨੇ ਆਉਣ ਵਾਲੇ ਟਾਈਮ ਦੇ ਵਿੱਚ, ਠੀਕ ਹੈ ਜੀ। ਅਤੇ ਕੋਈ ਨੀਅਰ ਅਬਾਊਟ 5000 ਰੁਪਈਆ ਮੰਨ ਕੇ ਚੱਲੋ ਵੀ ਤੁਸੀਂ ਟੂਲ ਦੇ ਆਪਣਾ ਫਾਸਟੈਗ ਦੇ ਵਿੱਚ ਰੀਚਾਰਜ ਕਰਕੇ ਚੱਲਿਓ। ਇਹਦੇ ਵਿੱਚ ਤੁਹਾਡਾ ਸਾਰਾ ਵਿੱਚ ਹੀ ਲੋਕਲ ਯਾਤਰਾ ਹੋ ਗਈ ਹਜ਼ੂਰ ਸਾਹਿਬ ਦੀ, ਵਿੱਚ ਹੀ ਤੁਹਾਡਾ ਆਉਣ ਜਾਣ ਹੋ ਗਿਆ ਬਾਹਰ ਦਾ। ਇਹ ਸਾਰਾ ਤੁਹਾਡਾ 5000 ਦੇ 5000 ਨੀਅਰ ਅਬਾਊਟ ਕਾਰ ਦਾ ਲੱਗੂਗਾ ਤੁਹਾਡਾ, ਠੀਕ ਹੈ ਜੀ, ਖਰਚਾ ਜਿਹੜਾ ਟੋਲ ਪਲਾਜ਼ਿਆਂ ਦਾ। ਅਤੇ ਬਾਕੀ ਰਹੀ ਗੱਲ ਮੌਸਮ ਦੀ, ਅਤੇ ਮੌਸਮ ਦੇ ਵਿੱਚ ਅਸੀਂ ਜੂਨ ਦੇ ਵਿੱਚ ਗਏ ਹਾਂ। ਹੁਣ ਜੂਨ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਜਾਣ ਦੀ, ਮੌਸਮ ਠੰਡੇ ਨੇ ਅਤੇ ਬਾਰਿਸ਼ਾਂ ਪੈ ਰਹੀਆਂ ਨੇ, ਕੋਈ ਦਿੱਕਤ ਨਹੀਂ, ਕੋਈ ਗਰਮੀ ਨਹੀਂ ਫੀਲ ਹੁੰਦੀ, ਮਹਿਸੂਸ ਨਹੀਂ ਹੁੰਦੀ। ਜਾ ਕੇ ਤੁਸੀਂ ਏਸੀ ਰੂਮ ਲੈ ਸਕਦੇ ਹੋ, ਏਸੀ ਵੀ ਚੱਲਦੇ ਨੇ, ਪੱਖੇ ਵੀ ਚੱਲਦੇ ਨੇ, ਪਰ ਏਸੀ ਬਹੁਤਾ ਚਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ।
ਥੋੜ੍ਹਾ ਬਹੁਤਾ ਬੰਦਾ ਜਦੋਂ ਕਮਰੇ 'ਚ ਬਹਿੰਦਾ ਗਾ ਤਾਂ ਘੰਟਾ ਘੜੀ ਚਲਾ ਲਿਆ, ਬਸ ਠੀਕ ਆ। ਹੁਣ ਜਿਹੜਾ ਕੋਈ ਗਰਮੀ ਵੀ ਜ਼ਿਆਦਾ ਮੰਨਦਾ ਗਾ, ਉਹ ਤਾਂ ਫਿਰ ਚਾਹੇ ਸਾਰਾ ਦਿਨ ਛੱਡੀ ਰੱਖੇ, ਠੀਕ ਹੈ ਜੀ। ਜਾਣੀ ਗਰਮੀ ਫੀਲ ਨਹੀਂ ਹੁੰਦੀ ਹੈਗੀ ਉੱਥੇ, ਪੱਖਿਆਂ ਨਾਲ ਵੀ ਸਰਦਾ ਗਾ। ਅਤੇ ਬਾਕੀ ਜੂਨ ਮਹੀਨੇ ਦੇ ਵਿੱਚ ਜਿਨ੍ਹਾਂ ਨੇ ਜਾਣਾ ਗਾ, ਉਹ ਆਪਦੀ ਇੱਕ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਰੂਮਾਂ ਦੀ ਬੁਕਿੰਗ ਇੱਥੋਂ ਕਰਾ ਕੇ ਤੁਰਨਾ। ਉੱਥੇ ਸੰਗਤ ਦਾ ਇਕੱਠ, ਰਸ਼ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਜਾਂਦਿਆਂ ਨੂੰ ਕੋਈ ਕਮਰਾ ਨਹੀਂ ਮਿਲੂਗਾ, ਕੋਈ ਰੂਮ ਨਹੀਂ ਮਿਲੂਗਾ, ਬਹੁਤ ਜ਼ਿਆਦਾ ਇਕੱਠ ਹੁੰਦਾ। ਕਿਸੇ ਦੀ ਕੋਈ ਸਿਫਾਰਸ਼ ਨਹੀਂ ਚੱਲਦੀ, ਕੋਈ ਬਹੁਤੀ ਵੱਡੀ ਆ ਤਾਂ ਹੋ ਸਕਦਾ ਅਗਲਾ ਮੰਨ ਲਏ, ਨਹੀਂ ਕਮਰੇ ਲੈਣ ਦੇ ਵਿੱਚ ਸੱਚਖੰਡ ਲਵੇ ਬਹੁਤ ਜ਼ਿਆਦਾ ਦਿੱਕਤ ਆਉਣੀ ਆ। ਕਮਰੇ ਉਹਨਾਂ ਨੂੰ ਮਿਲਣੇ ਆ ਜਿਨ੍ਹਾਂ ਦੀ ਬੁਕਿੰਗ ਹੋਈ ਹੋਊਗੀ, ਠੀਕ ਹੈ ਜੀ। ਅਤੇ ਜਾਂ ਫਿਰ ਜੇ ਤੁਸੀਂ ਉੱਥੇ ਜਾ ਕੇ ਕਮਰਾ ਲੈਂਦੇ ਹੋ, ਫਿਰ ਤੁਹਾਨੂੰ ਸਾਈਡ 'ਤੇ ਲੈਣਾ ਪਊ। ਹੋ ਸਕਦਾ 2 ਕਿਲੋਮੀਟਰ ਸਾਈਡ 'ਤੇ ਕੋਈ ਹੋਟਲ ਮਿਲੇ ਤੁਹਾਨੂੰ, ਕਿਲੋਮੀਟਰ 'ਤੇ ਮਿਲੇ, 5 ਕਿਲੋਮੀਟਰ 'ਤੇ। ਹੋ ਸਕਦਾ ਕਿਸੇ ਗੁਰਦੁਆਰਾ ਸਾਹਿਬ ਰਹੋ ਤੁਸੀਂ, ਉਹ ਤੁਹਾਡੀ ਆਪਦੀ ਜੇਬ ਸਾਥ ਦਿੰਦੀ ਹੈ ਕਿੰਨਾ ਕੁ ਤੁਹਾਨੂੰ ਉਸ ਅਕੋਰਡਿੰਗ, ਹੋਟਲ ਦੇ ਅਕੋਰਡਿੰਗ ਤੁਹਾਨੂੰ ਜੇਬ ਤੁਹਾਡੀ ਸਾਥ ਦਿੰਦੀ, ਤੁਸੀਂ ਹੋਟਲ ਲੈ ਸਕਦੇ ਹੋ, ਠੀਕ ਆ। ਤੁਸੀਂ ਗੁਰਦੁਆਰਾ ਸਾਹਿਬ ਰਹਿਣ ਦੇ ਚਾਹਵਾਨ ਹੋ ਤਾਂ ਤੁਹਾਨੂੰ ਇੱਧਰ ਉੱਧਰ 2, 4, 5 ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ 'ਚ ਵੀ ਰਹਿਣਾ ਪੈ ਸਕਦਾ, ਠੀਕ ਆ। ਉਹ ਤੁਹਾਡਾ ਜੇਬ ਸਾਥ ਦੇਣੀ ਚਾਹੀਦੀ ਆ, ਉਸ ਅਕੋਰਡਿੰਗ ਤੁਸੀਂ ਉੱਥੇ ਰਹਿ ਸਕਦੇ ਹੋ ਮੌਕੇ 'ਤੇ ਜਾ ਕੇ, ਠੀਕ ਹੈ ਜੀ। ਸੱਚਖੰਡ ਲਵੇ ਤੁਹਾਨੂੰ ਕਮਰਾ ਬਿਲਕੁਲ ਨਹੀਂ ਮਿਲੂਗਾ ਜੂਨ ਮਹੀਨੇ ਦੇ ਵਿੱਚ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ। ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਹੋਈਆਂ ਹੁੰਦੀਆਂ ਨੇ ਪੰਜਾਬ ਦੇ ਵਿੱਚ ਅਤੇ ਸਾਰੀ ਸੰਗਤ ਤਕਰੀਬਨ ਬਹੁਤ ਜਾਂਦੀ ਹੈ ਉੱਥੇ, ਠੀਕ ਹੈ ਜੀ। ਅਤੇ ਆਪਾਂ ਦੂਜਾ ਜਾਂਦੇ ਹੁੰਦੇ ਆਪਾਂ ਤਕਰੀਬਨ ਦਸੰਬਰ ਦੇ ਵਿੱਚ। ਦਸੰਬਰ ਦੇ ਵਿੱਚ ਨਵੇਂ ਸਾਲ ਦੇ ਉੱਤੇ ਵੀ ਬਹੁਤ ਬੁਰਾ ਹਾਲ ਹੁੰਦਾ, ਕਮਰੇ ਨਹੀਂ ਮਿਲਦੇ ਹੈਗੇ। ਮੇਰੀ ਸੰਗਤ ਨੂੰ ਜਾਣ ਵਾਲੀ ਨੂੰ ਇਹੀ ਬੇਨਤੀ ਆ ਵੀ ਆਪਦਾ ਇੱਕ ਡੇਢ ਮਹੀਨਾ ਪਹਿਲਾਂ ਆਪਦੇ ਰੂਮ ਬੁੱਕ ਕਰਵਾ ਕੇ ਜਾਓ, ਤਾਂ ਕਿ ਤੁਹਾਨੂੰ ਜਾਂਦਿਆਂ ਨੂੰ ਕੋਈ ਦਿੱਕਤ ਨਾ ਆਵੇ। ਜਾਂਦੇ ਕੋਈ ਬੱਚਿਆਂ ਵਾਲੀ ਫੈਮਿਲੀ ਹੁੰਦੀ ਆ, ਜਾਂਦੇ ਹੋਏ ਆਪਦਾ ਜਾ ਕੇ ਉੱਥੇ ਆਰਾਮ ਨਾਲ ਆਪਦਾ ਰੂਮ ਲਵੋ ਅਤੇ ਆਪਦਾ ਉੱਥੇ ਰੈਸਟ ਕਰੋ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਓ, ਗੁਰੂ ਮਹਾਰਾਜ ਦੇ ਦਰਸ਼ਨ ਕਰੋ, ਠੀਕ ਹੈ ਜੀ। ਅਤੇ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਅਦਰਵਾਈਜ਼ ਤੁਸੀਂ ਜਿਹੜੇ ਮਰਜ਼ੀ ਮੌਸਮ 'ਚ ਜਾ ਸਕਦੇ ਹੋ। ਜਿਹੜਾ ਦਸੰਬਰ ਦਾ ਮੌਸਮ ਹੁੰਦਾ, ਉਦੋਂ ਥੋੜ੍ਹੀ ਬਹੁਤੀ ਗਰਮੀ ਹੁੰਦੀ ਆ। ਦਿਨੇ ਦਿਨੇ ਬੰਦਾ ਆਪਦਾ ਸਰਾਵਾਂ 'ਚ ਟਿਕਿਆ ਰਹਿੰਦਾ ਗਾ, ਸਵੇਰੇ ਸ਼ਾਮ ਠੰਡ ਹੁੰਦੀ ਆ ਅਤੇ ਦਰਸ਼ਨ ਦੀਦਾਰੇ ਕਰੀ ਜਾਂਦਾ ਬੰਦਾ। ਉਦੋਂ ਥੋੜ੍ਹੀ ਬਹੁਤੀ ਗਰਮੀ ਫੀਲ ਹੁੰਦੀ ਆ ਜ਼ਰੂਰ ਨਵੰਬਰ ਦਸੰਬਰ ਦੇ ਵਿੱਚ, ਕਹਿ ਲਓ ਵੀ 11 ਕੁ ਵਜੇ ਤੋਂ ਲੈ ਕੇ ਦਿਨ ਦੇ ਸ਼ਾਮ ਦੇ 3 ਕੁ ਵਜੇ ਤੱਕ, 4 ਕੁ ਵਜੇ ਤੱਕ ਧੁੱਪ ਖੜ੍ਹੀ ਰਹਿੰਦੀ ਆ, ਕਾਲੀ ਹੁੰਦੀ ਆ ਧੁੱਪ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਅਦਰਵਾਈਜ਼ ਤੁਸੀਂ ਕੋਈ ਹੋਰ ਮੌਸਮ ਦੇ ਵਿੱਚ ਜਾਣਾ, ਜੂਨ ਤੋਂ ਪਹਿਲਾਂ ਜਾਣਾ ਚਾਹੁੰਦੇ ਹੋ, ਮਾਰਚ ਦੇ ਵਿੱਚ ਲਾ ਲਓ, ਅਪ੍ਰੈਲ ਦੇ ਵਿੱਚ ਲਾ ਲਓ, ਮਈ ਦੇ ਵਿੱਚ ਲਾ ਲਓ, ਯਾਨੀ ਮੌਸਮ ਠੰਡੇ ਹੁੰਦੇ ਆ। ਮਾਰਚ ਅਪ੍ਰੈਲ ਤੋਂ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ। ਅਤੇ ਇਹੀ ਸਾਡੇ ਖਰਚੇ ਪਾਣੀ ਸੀਗੇ, ਇਹੀ ਸਾਡੀ ਯਾਤਰਾ ਦਾ ਸਾਨੂੰ ਕਠਿਨਾਈਆਂ ਵੀ ਆਈਆਂ ਰੂਮ ਲੈਣ ਦੇ ਵਿੱਚ, ਸਾਨੂੰ ਆਗਰੇ ਵੀ ਨਹੀਂ ਰੂਮ ਮਿਲਿਆ ਹੈਗਾ ਜਾ ਕੇ। ਅਤੇ ਜਿਹੜਾ ਤੁਸੀਂ ਆਗਰੇ ਜਾ ਕੇ ਰੂਮ ਲਵੋਗੇ, ਉਹ ਹੈਗਾ ਆਗਰੇ ਗੁਰਦੁਆਰਾ ਸਾਹਿਬ ਦੇ ਵਿੱਚ 800 ਰੁਪਈਆ ਇੱਕ ਦਿਨ ਦਾ ਕਿਰਾਇਆ, ਠੀਕ ਹੈ ਜੀ। ਅਤੇ ਜਿਹੜਾ ਦੂਜਾ ਤੁਸੀਂ ਲਓਗੇ ਰੂਮ ਜਾ ਕੇ ਗਵਾਲੀਅਰ, ਗਵਾਲੀਅਰ ਦੇ ਵਿੱਚ ਤੁਹਾਨੂੰ ਕੋਈ ਪੈਸਾ ਨਹੀਂ ਹੈਗਾ ਰੂਮ ਦਾ। ਜਿਹੜਾ ਵੀ ਰੂਮ ਮਿਲੂ ਤੁਹਾਨੂੰ, ਏਸੀ ਵਾਲਾ ਮਿਲੇ, ਪੱਖੇ ਵਾਲਾ ਮਿਲੇ, ਕੂਲਰ ਵਾਲਾ ਮਿਲੇ, ਜੋ ਵੀ, ਉਹਦਾ ਕੋਈ ਖਰਚਾ ਪਾਣੀ ਨਹੀਂ ਹੈਗਾ।
ਉਹ ਰੂਮ ਦਾ। ਉੱਥੇ ਜਾ ਕੇ ਤੁਸੀਂ ਰਹਿ ਸਕਦੇ ਹੋ ਵੀ ਮਨ ਦੀ ਸ਼ਰਧਾ ਨਾਲ, ਤੁਸੀਂ 100, 200, 500 ਜੋ ਮਰਜ਼ੀ ਭੇਟਾ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਜਿਹੜਾ ਇੰਦੌਰ ਜਾ ਕੇ ਗੁਰਦੁਆਰਾ ਨਾਨਕ ਬੁੰਗਾ ਸਾਹਿਬ ਆ, ਉੱਥੇ 500 ਰੁਪਈਆ ਕਿਰਾਇਆ ਹੈਗਾ ਕਮਰੇ ਦਾ। ਅਤੇ ਉਸ ਤੋਂ ਬਾਅਦ ਤਾਂ ਫਿਰ ਇੰਦੌਰ ਤੋਂ ਬਾਅਦ ਤਾਂ ਤੁਸੀਂ ਸਿੱਧਾ ਸੱਚਖੰਡ ਹੀ ਪਹੁੰਚਣਾ ਗਾ। ਬੁਰਹਾਨਪੁਰ ਅਸੀਂ ਕਿਤੇ ਰੁਕੇ ਨਹੀਂ ਹੈਗੇ, ਉੱਥੇ ਸਾਨੂੰ ਪਤਾ ਨਹੀਂ। ਅਤੇ ਬੁਰਹਾਨਪੁਰ ਰੁਕਣ ਦੀ ਚਾਹਨਾ ਹੋਵੇ ਜਿਹਦੀ, ਉਹ ਪਤਾ ਕਰ ਸਕਦਾ ਉੱਥੇ ਜਾ ਕੇ ਮੌਕੇ 'ਤੇ ਵੀ ਕੀ ਕਮਰਾ ਫਰੀ ਦਿੰਦੇ ਆ ਜਾਂ ਕੋਈ ਰੈਂਟ ਲੈਂਦੇ ਆ, ਕਿਉਂਕਿ ਉੱਥੇ ਸੰਗਤ ਰੁਕਦੀ ਨਹੀਂ ਹੈਗੀ, ਬਸ ਰੋਟੀ ਪ੍ਰਸ਼ਾਦਾ ਪਾਣੀ ਖਾ ਕੇ ਅੱਗੇ ਚੱਲ ਪਾ ਦਿੰਦੀ ਆ। ਅਤੇ ਬਾਕੀ ਜਿਹੜੀਆਂ ਸਰਾਵਾਂ ਨੇ ਉੱਥੇ, NRI ਸਰਾਵਾਂ ਬਣੀਆਂ ਹੋਈਆਂ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਉਹਨਾਂ ਦਾ ਪਰ ਡੇ ਦਾ 400 ਰੈਂਟ, ਕਿਸੇ ਦਾ 300 ਆ, ਕਿਸੇ ਦਾ 500 ਆ। AC room ਹੁੰਦੇ ਨੇ ਉਹਨਾਂ ਸਾਰੇ, ਉਹਨਾਂ 'ਚ ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ ਜੀ। ਅਤੇ ਬਾਕੀ ਬਸ ਇਹੋ ਸਾਡੀ ਯਾਤਰਾ ਦਾ ਖਰਚਾ ਪਾਣੀ ਸੀ, ਰੂਟ ਸੀ। ਤੁਹਾਨੂੰ ਡੀਜ਼ਲ ਦੱਸਤਾ, ਸਾਡਾ ਆਉਣ ਜਾਣ ਦਾ 20,000 ਦੇ ਕਰੀਬ ਡੀਜ਼ਲ ਲੱਗ ਗਿਆ, 4700 ਦੇ ਕਰੀਬ ਸਾਡੇ ਟੋਲ ਪਲਾਜ਼ੇ ਲੱਗ ਗਏ ਨੇ। ਅਤੇ ਬਾਕੀ ਮਾੜਾ ਮੋਟਾ ਕੋਈ ਤੁਸੀਂ ਰਸਤੇ ਦੇ ਵਿੱਚ ਆਪਦਾ ਮੁੱਲ ਦਾ ਖਾਣਾ ਪਾਣੀ ਖਾਣਾ ਗਾ, ਉਹ ਤੁਹਾਡੇ ਆਪਦੇ ਖਰਚੇ ਨੇ। ਨਹੀਂ ਅਸੀਂ ਗੁਰਦੁਆਰਾ ਸਾਹਿਬ ਵੀ ਖਾਂਦੇ ਰਹੇ ਹਾਂ, ਠੀਕ ਹੈ ਜੀ, ਅਤੇ ਪ੍ਰਸ਼ਾਦਾ ਪਾਣੀ ਛਕਦੇ ਰਹੇ ਹਾਂ। ਅਤੇ ਕੋਈ ਬਾਹਲੀ ਜ਼ਰੂਰਤ ਪਈ ਤਾਂ ਅਸੀਂ ਇੱਕ ਦੋ ਜਗ੍ਹਾ 'ਤੇ ਬਾਹਰ ਵੀ ਕੋਈ ਮਾੜਾ ਮੋਟਾ ਕੋਈ ਪਰੌਂਠਾ ਪਰੂਠਾ ਖਾ ਲਿਆ, ਉਹ ਮੌਕੇ ਦੀ ਗੱਲ ਆ, ਉਹ ਤੁਹਾਡੇ ਆਪਣੇ ਖਰਚੇ ਨੇ, ਤੁਸੀਂ ਜਿੰਨੇ ਮਰਜ਼ੀ ਕਰ ਸਕਦੇ ਹੋ। ਠੀਕ ਹੈ ਜੀ। ਨਹੀਂ ਤਾਂ ਗੁਰਦੁਆਰਾ ਸਾਹਿਬ ਤੋਂ ਲੰਗਰ ਛਕ ਕੇ ਨਿਕਲੋ ਅਤੇ 500-400 ਕਿਲੋਮੀਟਰ ਤੋਂ ਅੱਗੇ ਫਿਰ ਗੁਰਦੁਆਰਾ ਆ ਜਾਂਦਾ। ਅਤੇ ਜਦੋਂ ਆਪਾਂ ਗਵਾਲੀਅਰ ਤੋਂ ਇੰਦੌਰ ਨੂੰ ਜਾਂਦੇ ਹਾਂ, ਉਦੋਂ ਗਵਾਲੀਅਰ ਤੋਂ ਵੀ ਜਲਦੀ ਨਿਕਲਣ ਦੀ ਕੋਸ਼ਿਸ਼ ਕਰੋ, 4-5 ਵਜੇ ਨਿਕਲਣ ਦੀ ਕੋਸ਼ਿਸ਼ ਕਰੋ। 100, 125 ਕਿਲੋਮੀਟਰ ਚੱਲ ਕੇ ਅੱਗੇ ਸ਼ਿਵਪੁਰੀ ਆਉਂਦਾ ਦਿਨ ਚੜ੍ਹਦੇ ਨੂੰ। ਤੁਸੀਂ ਗੁਰਦੁਆਰਾ ਭਾਈ ਬਾਲਾ ਜੀ ਰੁਕ ਸਕਦੇ ਹੋ, ਸ਼ਿਵਪੁਰੀ ਤੋਂ 10 ਕਿਲੋਮੀਟਰ ਅੱਗੇ ਆ ਲੰਘ ਕੇ ਗੁਰਦੁਆਰਾ ਭਾਈ ਬਾਲਾ ਜੀ, ਉੱਥੇ ਤੁਸੀਂ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ। ਠੀਕ ਹੈ ਜੀ। ਅਤੇ ਬਸ ਆਹੀ ਸਾਡਾ ਖਰਚਾ ਪਾਣੀ ਆਇਆ, ਆਹੀ ਸਾਨੂੰ ਦਿੱਕਤਾਂ ਆਈਆਂ ਨੇ। ਠੀਕ ਹੈ ਜੀ। ਮੈਂ ਵਾਰ ਵਾਰ ਕਹਿਣਾ, ਦੁਬਾਰੇ ਕਹਿਣਾ ਵੀ ਜਿਹਨੇ ਵੀ ਯਾਤਰਾ ਕਰਨੀ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਨਵੇਂ ਸਾਲ 'ਤੇ ਅਤੇ ਜੂਨ ਦੇ ਵਿੱਚ, ਉਹ ਆਪਣੇ 1 ਤੋਂ 1.5 ਮਹੀਨਾ ਪਹਿਲਾਂ ਰੂਮ ਬੁੱਕ ਕਰਕੇ ਜਾਇਓ ਇੱਥੋਂ, ਇਕੱਠ ਬਹੁਤ ਜ਼ਿਆਦਾ ਹੁੰਦਾ। ਅਦਰਵਾਈਜ਼ ਤੁਸੀਂ ਜਦੋਂ ਜਿਵੇਂ ਮਰਜ਼ੀ ਜਾ ਸਕਦੇ ਹੋ। ਅਦਰਵਾਈਜ਼ ਦੁਸਹਿਰੇ ਵੇਲੇ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ ਉੱਥੇ, ਵਿਸਾਖੀ ਵੇਲੇ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ। ਆਪਣੀ ਬੁਕਿੰਗ ਨੰਬਰ ਔਨਲਾਈਨ ਤੁਸੀਂ ਕੱਢ ਸਕਦੇ ਹੋ, ਕੱਢ ਕੇ ਆਪਣੇ ਰੂਮ ਬੁੱਕ ਕਰਕੇ ਹੀ ਇੱਥੋਂ ਤੁਰਿਓ। ਠੀਕ ਹੈ ਜੀ। ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਇੱਕ ਮੇਰੀ, ਇੱਥੋਂ ਜਾਣ ਵਾਲੀ, ਪੰਜਾਬ ਤੋਂ ਜਾਣ ਵਾਲੀ, ਚਾਹੇ ਉਹ ਟ੍ਰੇਨਾਂ 'ਚ ਜਾਂਦੇ ਨੇ, ਚਾਹੇ ਬਾਏ ਏਅਰ ਜਾਂਦੇ ਨੇ ਜਾਂ ਆਪਣੀ ਗੱਡੀ 'ਚ ਜਾਂਦੇ ਆ, ਟੈਕਸੀ 'ਚ ਜਾਂਦੇ ਆ, ਉਹ ਇੱਕ ਵਾਰੀ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਮੱਥਾ ਟੇਕ ਕੇ ਜ਼ਰੂਰ ਜਾਇਓ। ਠੀਕ ਹੈ ਜੀ। ਵਾਰਾ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਇੱਥੋਂ ਹੀ ਯਾਤਰਾ ਆਪਣੀ ਜਿਹੜੀ ਆ ਉਹ ਸਫਲ ਮੰਨੀ ਜਾਂਦੀ ਹੈ। ਇੱਥੇ ਮੱਥਾ ਟੇਕਣਾ ਬਹੁਤ ਜ਼ਰੂਰੀ ਆ, ਇਤਿਹਾਸਕ ਗੁਰੂ ਘਰ ਆ। ਅਤੇ ਚਲੋ ਠੀਕ ਹੈ ਜੀ, ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਰੂਟ ਮੈਪ ਵੀ ਬੋਲ ਕੇ ਦੱਸਤੇ ਨੇ, ਇਹ ਤੁਸੀਂ ਸਰਚ ਕਰਕੇ ਲੋਕੇਸ਼ਨਾਂ ਜਾ ਸਕਦੇ ਹੋ। ਤੁਸੀਂ ਸਿੱਧੀਆਂ ਲੋਕੇਸ਼ਨਾਂ ਵੀ ਭਰ ਸਕਦੇ ਹੋ, ਜਿਵੇਂ ਤੁਸੀਂ ਧਮਤਾਨ ਸਾਹਿਬ ਤੋਂ ਸਿੱਧਾ ਤੁਸੀਂ ਆਗਰਾ ਭਰ ਸਕਦੇ ਹੋ, ਤੁਹਾਨੂੰ ਦੋ ਲੋਕੇਸ਼ਨਾਂ ਚੱਕਣਗੀਆਂ। ਜਿਹੜੀ ਮੈਂ ਬੋਲੀ ਆ ਉੱਧਰੋਂ ਵੀ ਜਾ ਸਕਦੇ ਹੋ ਤੁਸੀਂ।
ਅਤੇ ਉੱਥੋਂ ਸਿੱਧਾ ਗਵਾਲੀਅਰ ਭਰ ਸਕਦੇ ਹੋ, ਉੱਥੋਂ ਤੁਸੀਂ ਧੌਲਪੁਰ ਮਰੀਨਾ ਹੋ ਕੇ ਨਿਕਲ ਸਕਦੇ ਹੋ, ਠੀਕ ਆ। ਅਤੇ ਉੱਥੋਂ ਫਿਰ ਤੁਸੀਂ ਸਿੱਧਾ ਇੰਦੌਰ ਭਰ ਸਕਦੇ ਹੋ। ਫਿਰ ਤੁਹਾਨੂੰ ਉੱਥੋਂ ਵੀ ਇੱਕ ਦੋ ਲੋਕੇਸ਼ਨਾਂ ਮਿਲਣਗੀਆਂ, ਜਿਹੜੀ ਲੋਕੇਸ਼ਨ ਮੈਂ ਬੋਲੀ ਆ, ਫਿਰ ਉਹ ਸ਼ਹਿਰਾਂ ਦੇ ਨਾਮ ਭਰ ਕੇ ਤੁਸੀਂ ਜਾ ਸਕਦੇ ਹੋ, ਠੀਕ ਹੈ ਜੀ। ਇਕੱਲੇ ਇਕੱਲੇ ਸ਼ਹਿਰ ਦਾ ਨਾਮ ਮੈਂ ਤਾਂ ਹੀ ਬੋਲਿਆ, ਕਈ ਵਾਰ ਲੋਕੇਸ਼ਨ ਦੋ ਤਿੰਨ ਜਗ੍ਹਾ ਚੱਕ ਦੀ ਲੋਕੇਸ਼ਨ ਚੱਕ ਲੈਂਦੀ ਆ, ਠੀਕ ਆ। ਮੈਂ ਸ਼ਹਿਰਾਂ ਦੇ, ਸਿਟੀਆਂ ਦੇ ਨਾਂ ਤੁਹਾਨੂੰ ਤਾਂ ਹੀ ਬੋਲੇ ਨੇ ਇਕੱਲਾ ਇਕੱਲਾ। ਦੇਖ ਕੇ ਵੀਡੀਓ ਨੂੰ ਬਿਲਕੁਲ ਇਸ ਲੋਕੇਸ਼ਨ ਨੂੰ ਸਰਚ ਕਰਕੇ ਤੁਸੀਂ ਬੜੇ ਸੇਫਲੀ ਪਹੁੰਚ ਜਾਓਗੇ। ਬਿਲਕੁਲ ਇਹ ਫਸਟ ਕਲਾਸ A1 ਰਸਤੇ ਨੇ, ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ। ਅਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਅਤੇ ਹੁਣ ਤੁਹਾਨੂੰ ਮੈਂ ਦੱਸਦਾ ਇਹ ਰੂਟ ਮੈਪ ਜਿੰਨਾ ਵੀ ਇੱਥੋਂ ਸ੍ਰੀ ਹਜ਼ੂਰ ਸਾਹਿਬ ਦਾ, ਅਤੇ ਉਹ ਆਪਾਂ ਨੂੰ ਕਿੰਨੇ ਕਿੰਨੇ ਕਿਲੋਮੀਟਰ ਤੱਕ ਪਿਆ ਜਿੱਥੇ ਜਿੱਥੇ ਵੀ ਆਪਾਂ ਸਟੇਅ ਕੀਤੀ ਆ। ਅਤੇ ਇੱਥੋਂ ਚੱਲ ਕੇ ਆਪਾਂ ਆਗਰੇ ਪਹੁੰਚੇ ਸੀ। ਆਗਰੇ ਦੀ ਜਿਹੜੀ ਦੂਰੀ ਆ ਸਾਡੇ ਪਿੰਡ ਤੋਂ, ਉਹ ਇੱਥੋਂ ਲੈ ਕੇ ਆਗਰੇ ਤੱਕ ਅਸੀਂ ਪਹੁੰਚੇ ਸੀ 573 ਕਿਲੋਮੀਟਰ। ਸਾਨੂੰ ਸਾਡੇ ਪਿੰਡ ਤੋਂ ਲੈ ਕੇ ਆਗਰਾ ਪਿਆ ਸ਼ਾਮਲੀ ਮੇਰਠ ਵੱਲ, ਅਲੀਗੜ੍ਹ ਵੱਲ ਦੀ 573 ਕਿਲੋਮੀਟਰ। ਅਤੇ ਆਗਰੇ ਤੋਂ ਧੌਲਪੁਰ ਮਰੀਨਾ ਹੋ ਕੇ ਗਵਾਲੀਅਰ ਪਿਆ ਸਾਨੂੰ 127 ਕਿਲੋਮੀਟਰ। ਅਤੇ ਗਵਾਲੀਅਰ ਤੋਂ ਜਿਹੜਾ ਇੰਦੌਰ ਆ, ਇੰਦੌਰ ਸਾਨੂੰ ਪਿਆ ਗਾ ਸ਼ਿਵਪੁਰੀ, ਗੁੰਨਾ, ਬਿਉਰਾ, ਦਿਵਾਸ ਹੋ ਕੇ ਸਾਨੂੰ ਉਹ ਪਿਆ ਗਾ 593 ਕਿਲੋਮੀਟਰ। ਅਤੇ ਇੰਦੌਰ ਤੋਂ ਬੁਰਹਾਨਪੁਰ ਖੰਡਵਾ ਰੋਡ ਹੋ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆ ਜਿਹੜਾ, ਉਹ ਪਿਆ ਸਾਨੂੰ 565 ਕਿਲੋਮੀਟਰ ਜੀ, ਠੀਕ ਆ। ਇਹ ਟੋਟਲ ਸਾਨੂੰ 1800 ਕਿਲੋਮੀਟਰ ਦਾ ਏਰੀਆ ਪੈ ਗਿਆ। 600 ਤੋਂ 700 ਕਿਲੋਮੀਟਰ ਦੇ ਵਿੱਚ ਗੱਡੀ ਸਾਡੀ ਲੋਕਲ ਚੱਲੀ ਆ ਉੱਥੇ। 1800 ਤੁਸੀਂ ਜਾਣ ਲਾ ਲਓ, 1800 ਆਉਣ ਲਾ ਲਓ, 600 ਤੋਂ 700 ਦੇ ਵਿੱਚ ਗੱਡੀ ਸਾਡੀ ਉੱਥੇ ਲੋਕਲ ਯਾਤਰਾਵਾਂ ਕੀਤੀਆਂ ਨੇ ਜਿਹੜੀਆਂ ਅਸੀਂ, ਉਹ ਚੱਲੀ ਆ। ਸਾਡੀ ਗੱਡੀ ਟੋਟਲ 4200 ਤੋਂ 4300 ਦੇ ਵਿੱਚ ਵਿੱਚ ਚੱਲੀ ਆ, 4200 ਕੁਛ ਕਿਲੋਮੀਟਰ ਚੱਲੀ ਤੀ ਸਾਡੀ ਗੱਡੀ। ਅਤੇ ਇਹ ਸਾਡਾ ਸਫ਼ਰ ਰਿਹਾ ਗਾ। ਅਤੇ ਇਹਦੇ ਵਿੱਚ 4200-4300 ਕਿਲੋਮੀਟਰ ਦੇ ਵਿੱਚ ਸਾਡਾ 20,000 ਦੇ ਲਾਗੇ ਨੇੜੇ ਤੇੜੇ ਗੱਡੀ ਨੇ ਡੀਜ਼ਲ ਖਾਧਾ, ਠੀਕ ਹੈ ਜੀ। ਅਤੇ ਇਹੋ ਸਾਡੇ ਖਰਚੇ ਸੀਗੇ ਜਿਹੜੇ ਸਾਡੇ ਇਸ ਯਾਤਰਾ ਦੇ ਦੌਰਾਨ ਆਏ ਨੇ। ਅਤੇ ਬਾਕੀ ਤੁਹਾਡੇ 'ਤੇ ਡਿਪੈਂਡ ਕਰਦਾ ਤੁਹਾਡੇ ਕੋਲ ਗੱਡੀਆਂ ਕਿਹੋ ਜਿਹੀਆਂ ਨੇ। ਵੱਡੀਆਂ ਗੱਡੀਆਂ ਨੇ, ਐਵਰੇਜ ਘੱਟ ਦਿੰਦੀਆਂ ਨੇ, ਅਤੇ ਆਪਣੇ ਕੋਲ ਸਵਿਫਟ ਡਿਜ਼ਾਇਰ ਗੱਡੀ ਸੀਗੀ ਅਤੇ ਉਹਦੇ ਕਰਕੇ ਗੱਡੀ ਨੇ ਐਵਰੇਜ ਵਧੀਆ ਦਿੱਤੀ ਆ। ਏਸੀ ਦੇ ਉੱਤੇ ਆਪਣੀ 20 ਪਲੱਸ 20-21 ਦੀ ਐਵਰੇਜ ਦੇਈ ਗਈ ਹੈ ਗੱਡੀ, ਤਾਂ ਕਰਕੇ ਆਪਣਾ 20,000 ਰੁਪਏ ਦਾ ਡੀਜ਼ਲ ਲੱਗ ਗਿਆ। ਅਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਦਸੰਬਰ ਦੇ ਵਿੱਚ ਅਸੀਂ ਨੇ ਫੇਰ ਜਾਣਾ, ਕੋਈ ਨਵਾਂ ਰੂਟ ਕਰਾਂਗੇ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਚਲੋ ਠੀਕ ਹੈ ਜੀ, ਇੱਕ ਬੇਨਤੀ ਜ਼ਰੂਰ ਆ, ਜਿਹੜੇ ਵੀਰ ਭੈਣ ਭਾਈ ਆਪਣੀ ਵੀਡੀਓ ਦੇ ਉੱਤੇ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਪੋਰਟ ਦੀ ਜ਼ਰੂਰਤ ਆ ਚੈਨਲ ਨੂੰ ਆਪਣੇ ਨੂੰ, ਦੱਬ ਕੇ ਚੈਨਲ ਨੂੰ ਸਪੋਰਟ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਦੇ ਉੱਤੇ। ਤੁਹਾਡਾ ਇੱਕ ਇੱਕ ਲਾਈਕ ਕਮੈਂਟ ਸ਼ੇਅਰ ਕੀਤਾ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਠੀਕ ਹੈ ਜੀ, ਚਲੋ ਠੀਕ ਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ। ਮਿਲਦੇ ਹਾਂ ਫਿਰ ਹੁਣ ਕਿਸੇ ਨਵੀਂ ਅਗਲੇ ਬਲੌਗ ਦੇ ਵਿੱਚ।